ਬੀਤੀ ਰਾਤ ਸਾਦਿਕ ਗੁਰੂ ਹਰਸਹਾਏ ਰੋਡ ਤੇ ਵਾਪਰੇ ਕਾਰ ਅਤੇ ਟਰੈਕਟਰ ਦੇ ਸੜਕ ਹਾਦਸੇ ਤੋਂ ਬਾਅਦ ਪਿੰਡ ਵਾਸੀਆਂ ਦੇ ਵੱਲੋਂ ਸੜਕ ਜਾਮ ਕਰਕੇ ਥਾਰ ਕਾਰ ਵਾਲਿਆਂ ਦੇ ਵਿਰੁੱਧ ਕਾਰਵਾਈ ਨੂੰ ਲੈ ਕੇ ਸੜਕ ਜਾਮ ਕੀਤੀ ਗਈ। ਹੋਰ ਗੱਲਬਾਤ ਕਰਦੇ ਹਾਂ, ਪਿੰਡ ਵਾਸੀਆਂ ਨੇ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ। ਕੀ ਬਾਈ, ਇਹ ਧਰਨਾ ਲਾਇਆ ਤੁਸੀਂ, ਕੀ ਗੱਲ ਕੀ ਹੋਈ ਹੈ ਜੀ?
ਇੱਥੇ ਅਸੀਂ ਫਰੀਦਕੋਟ ਤੋਂ ਲੰਗਰ ਲਾ ਕੇ ਆ ਰਹੇ ਸੀ। ਅੱਗੋਂ ਥਾਰ ਗੱਡੀ ਆ ਰਹੀ ਸੀ PB 04 AF 4343, ਜਿਹਦੇ ਵਿੱਚ ਦੋ ਦੋ ਮੀਆਂ ਬੀਬੀ ਸੀ ਤੇ ਦੋਵੇਂ ਹੀ ਨਸ਼ੇ ਦੇ ਐਡਿਕਟਡ ਸੀ। ਉਹਨਾਂ ਨੇ ਰੋਂਗ ਸਾਈਡ ਤੇ ਜਾ ਕੇ ਜਿਹੜੀ ਇਹ ਟਰੈਕਟਰ ਨੂੰ ਹਿੱਟ ਕੀਤਾ ਤੇ ਟਰੈਕਟਰ ਦਾ ਬਹੁਤ ਨੁਕਸਾਨ ਹੋਇਆ ਜੀ। ਬੰਦਿਆਂ ਨੂੰ ਵੀ ਸੱਟਾਂ ਲੱਗੀਆਂ ਨੇ ਤੇ ਮੁਲਾਜ਼ਮ ਇੱਕ ਜਿਹਦੀ ਫਰੀਦਕੋਟ ਡਿਊਟੀ ਸੀ, ਉਹ ਉਹਨਾਂ ਨੂੰ ਇੱਥੋਂ ਲੈ ਕੇ ਗਿਆ ਜੀ। ਸ਼ੇਰਾ ਸਿੰਘ। ਸ਼ੇਰਾ ਸਿੰਘ, ਉਹ ਇਹਨਾਂ ਨੂੰ ਇੱਥੋਂ ਲੈ ਕੇ ਗਿਆ ਜੀ ਫਰੀਦਕੋਟ।
ਦੱਸਣ ਦੇ ਮੁਤਾਬਕ।
ਉਹਨਾਂ ਦਾ ਫੋਨ ਕਾਰ ਦੇ ਵਿੱਚ ਸੀ, ਬਾਕੀ ਉਹ ਜੋ ਕੁਝ ਹੈਗਾ ਸੀ ਸਾਰਾ ਸਮਾਨ ਕਾਰ ਦੇ ਵਿੱਚੋਂ ਲੈ ਕੇ ਗਏ ਨੇ। ਉਹਨੇ ਉਹਨਾਂ ਨੂੰ ਉਹਨਾਂ ਦੇ ਫੋਨ ਤੇ ਕਾਲ ਆਈ ਏ, ਫੋਨ ਤੇ ਕਾਲ ਆਈ ਏ ਕਿ ਮਤਲਬ ਉਹ ਬੰਦੇ ਸਹੀ ਸਲਾਮਤ ਘਰੇ ਪਹੁੰਚ ਗਏ। ਸਾਡੀ ਇਹੀ ਮੰਗ ਹੈ ਕਿ ਜਿਹੜੇ ਬੰਦੇ ਤਾਂ ਇੰਜਰਡ ਨੇ, ਉਹਨਾਂ ਨੂੰ ਇੱਥੇ ਰੱਖਿਆ ਹੋਇਆ ਤੇ ਪੁਲਿਸ ਮੁਲਾਜ਼ਮ ਜਿਹੜਾ ਕੋਈ ਉੱਥੇ ਲੈ ਕੇ ਗਿਆ, ਇੱਕ ਤਾਂ ਉਹਦੇ ਤੇ ਕਾਰਵਾਈ ਕੀਤੀ ਜਾਵੇ। ਉਹ ਕੇਸ ਉਹ ਇੱਥੇ ਮੰਨ ਲਓ ਲੋਕਲ ਥਾਣੇ 'ਚ ਉਹਨੇ ਕਿਉਂ ਨਹੀਂ ਰਿਪੋਰਟ ਕੀਤੀ? ਤੇ ਦੂਜਾ ਇਹ ਆ ਵੀ ਉਹਨਾਂ ਬੰਦਿਆਂ ਨੂੰ ਚੱਕ ਕੇ ਲਿਆਂਦਾ ਜਾਵੇ ਤੇ ਉਹਨਾਂ ਦਾ ਡੋਪ ਟੈਸਟ ਕਰਾਇਆ ਜਾਵੇ।
ਦੋਨੋਂ ਬੰਦੇ ਜਿਹੜੇ ਬੰਦੇ ਉਹਨਾਂ ਦਾ ਕਿਸੇ ਨੇ ਪੁੱਛ ਗਿੱਛ ਨਹੀਂ ਕੀਤੀ।
ਉਹਨਾਂ ਦਾ ਮੁਲਾਜ਼ਾ ਕਰਾਇਆ ਜਾਵੇ। ਦੋਨਾਂ ਜੀਆਂ ਦਾ ਨਸ਼ਾ ਕੀਤਾ ਹੋਇਆ ਸੀ।
ਜਿਹੜੇ ਬੰਦੇ ਨਸ਼ਾ ਕਰ ਰਹੇ ਆ, ਉਹਨਾਂ ਦੀ ਮੁਲਾਜ਼ਮ
ਲੰਗਰ ਤੋਂ ਆ ਰਹੀ ਸੀ ਟਰਾਲੀ, ਇਹ ਬਾਬਾ ਫਰੀਦ ਜੀ ਦੇ ਲੰਗਰ ਲੱਗ ਗਿਆ ਸੀ ਅੱਜ, ਲੰਗਰ ਤੋਂ ਆ ਰਹੇ
ਇਹ ਜਿਨ੍ਹਾਂ ਨੇ ਹੁਣ ਸਾਰਿਆਂ ਨੇ ਸੜਕ ਬਲੌਕ ਕੀਤੀ, ਸੈਦੇ ਕਹਿੰਦੇ ਨੇ?
ਜਿਹੜੇ ਮੁਲਾਜ਼ਮ ਹੈ, ਇਹ ਸਾਡੇ ਨਾਲ ਅੱਗੋਂ ਕਹਿ ਰਹੇ ਆ ਕਿ ਅਸੀਂ ਗੱਡੀ ਆ ਜਿਹੜੀ ਉਹ ਵੀ ਇੱਥੋਂ ਲੈ ਕੇ ਜਾਣੀ ਆ, ਤੁਹਾਡਾ ਟਰੈਕਟਰ ਖੜਾ ਇੱਥੇ ਖੜਾ ਰਵੇ, ਖੜਾ ਖੜਾ ਰਹੇ, ਪਰ ਅਸੀਂ ਗੱਡੀ ਲੈ ਕੇ ਜਾਣੀ ਆ ਕਹਿੰਦੇ ਪਏ।
ਹੁਣ ਪੁਲਿਸ ਮੁਲਾਜ਼ਮ ਆਏ ਆ, ਕੀ ਗੱਲ ਹੋਈ ਤੁਹਾਡੀ?
ਕੁਛ ਨਹੀਂ ਕਹਿ ਰਹੇ ਜੀ, ਸਿਰਫ ਉਹ ਪਹਿਲਾਂ ਵਾਂਗਾ ਮਿੱਠੀਆਂ ਗੋਲੀਆਂ ਦੇ ਰਹੇ ਆ ਸਾਨੂੰ, ਕੋਈ ਨਹੀਂ ਕਹਿ ਰਹੇ।
ਜਿਹੜੇ ਬੰਦੇ
ਲੰਗਰ ਵਾਲੇ ਬੰਦੇ ਅਜੇ ਵੀ ਰੋਡ
ਜਿਹੜੇ ਬੰਦੇ ਨਸ਼ਾ ਕਰਦੇ ਆ ਜੀ, ਉਹ ਤਾਂ ਘਰੇ ਪਹੁੰਚਾਤੇ ਆ। ਜਿਹੜੇ ਬੰਦੇ ਅੱਜ ਲੰਗਰ ਲਾ ਰਹੇ ਆ ਬਾਬਿਆਂ ਦੇ ਉਹਦੇ ਤੇ ਚੱਲਦੇ ਜੀ, ਲੰਗਰ ਲਾ ਰਹੇ ਆ, ਉਹਨਾਂ ਨੂੰ ਇੱਥੇ ਸੱਟਾਂ ਵੱਜੀਆਂ, ਇੱਥੇ ਛੱਡ ਗਏ ਜੀ। ਅਸੀਂ ਪੱਕੇ ਧਰਨੇ ਤੇ ਇੱਥੇ ਬੈਠੇ ਆ, ਜਿੰਨਾ ਚਿਰ ਸਾਡਾ ਹੱਲ ਨਹੀਂ ਹੁੰਦਾ ਅਸੀਂ ਧਰਨਾ ਨਹੀਂ ਚੱਕਣਾ ਜੀ।
ਅਜੇ ਤੱਕ ਮੁਲਾਜ਼ਮਾਂ ਨੇ ਕਾਰ ਦੀ ਤਲਾਸ਼ੀ ਨਹੀਂ ਲਈ।
ਉੱਤੋਂ ਮੈਡਮ ਜੀ ਆ ਕੇ ਸਾਨੂੰ ਕਹਿ ਰਹੇ ਸੀ, ਜ਼ਬਰਦਸਤੀ ਕਹਿ ਰਹੇ ਆ।
ਲੈਟਰ ਪਏ ਹੋਏ ਨੇ। ਕਾਰ ਦੇ ਵਿੱਚ ਦੋ ਲੈਟਰ ਪਏ ਨੇ ਦੋਨਾਂ ਬਾਰੀਆਂ ਦੀ ਸਾਈਡ ਤੇ।
ਬਾਕੀ ਹਸਬੈਂਡ ਵਾਈਫ ਸੀਗੇ, ਉਹਨਾਂ ਦੇ ਨਸ਼ਾ ਕੀਤਾ ਹੋਇਆ ਸੀ ਦੋਵਾਂ
ਬਾਈ ਜੀ, ਜਦੋਂ ਮੈਂ ਤੁਹਾਡਾ ਹੱਲ ਕਰੀ ਜਾਨੀ, ਜ਼ਿਆਦਾ ਹੋਵੇ, ਮੈਂ ਆਈ ਨਹੀਂ ਤੁਹਾਡੇ ਵਾਸਤੇ, ਹੱਲ ਨਹੀਂ ਕਰ ਰਹੀ। ਆਹ ਕੀ ਮਤਲਬ ਹੋਇਆ? ਮੈਂ ਹੁਣ ਕੋਈ ਕੰਪਿਊਟਰ ਹੈ ਕਿ ਮੈਂ ਇੱਕ ਸੈਕਿੰਡ 'ਚ ਹੱਲ ਕਰ ਦੂੰਗੀ? ਮੈਂ ਗੱਡੀ ਦੇਖ ਰਹੀ ਹਾਂ, ਜੇ ਵਿੱਚੋਂ ਨਸ਼ਾ ਨਿਕਲਦਾ ਮੈਂ ਤਕੜੀ ਕਾਰਵਾਈ ਪਾਉਂਗੀ।
ਭੈਣ ਜੀ, ਉਹ ਤਾਂ ਲੈ ਗਏ ਸਾਰਾ ਕੁਝ ਕੱਢ ਕੇ।
ਇੱਕ ਮਿੰਟ, ਇੱਕ ਮਿੰਟ।
ਬਿਲਕੁਲ 10 ਮਿੰਟ, 10 ਮਿੰਟ ਰਸਤਾ ਦੇ ਦਿਓ।
ਸਮਾਨ ਪਿਆ ਵਿੱਚ, ਉਦੋਂ ਹੀ ਲੈ ਕੇ ਕੱਢ ਕੇ ਸਾਰਾ ਕੁਝ।
ਨਹੀਂ, ਡਰਾਮਾ ਬਣਾਇਆ ਇਹਨਾਂ ਨੇ ਵੀ।
ਲੈ ਕੇ ਕੱਢ ਕੇ ਸਾਰਾ ਕੁਝ।
ਮੁਲਾਜ਼ਮ ਲੈ ਕੇ ਉਦੋਂ ਹੀ ਖੱਟਣਾ। ਭਾਵੇਂ ਉਹ ਐਡਮਿਟ ਹੋ ਜਾਣ, ਭਾਵੇਂ ਉਹ ਜੋ ਮਰਜ਼ੀ ਹੋ ਜਾਣ, ਜਿਹੜਾ ਅਸੀਂ ਤੁਹਾਡਾ ਬਿਆਨ ਦੇਖ ਲਿਖ ਲਿਆ, ਤੁਹਾਡਾ ਨੁਕਸਾਨ ਦੇਖ ਲਿਆ ਆ, ਉਹ ਅਸੀਂ ਲਿਖਣਾ ਨਾ, ਉਹ ਡਾਕਟਰ ਨੇ ਤਾਂ ਨਹੀਂ ਲਿਖਣਾ। ਕੁਛ ਲਾ ਦੇਵੇ ਡਾਕਟਰ, ਕਹਿ ਦੇਵੇ।
ਸਾਨੂੰ ਰੋਸ ਇੰਨਾ ਹੀ ਹੈ ਜੀ, ਜਦੋਂ ਐਕਸੀਡੈਂਟ ਹੋਇਆ ਉਹਨਾਂ ਨੂੰ ਲੈ ਕੇ ਤੇ ਉਹ ਵਾਸਤੇ ਲੈ ਲਿਆ, ਸਾਡੇ ਬੱਚਿਆਂ ਨੂੰ ਪੁੱਛਿਆ।
ਸਾਡੇ ਬੱਚਿਆਂ ਦੀ ਕੋਈ ਰਿਪੋਰਟ ਨਹੀਂ ਲਈ।
ਇੱਕ ਜਣਾ ਬੋਲੋ, ਇੱਕ ਜਣਾ।
ਚੁੱਪ ਯਾਰ, ਇੱਕ ਜਣਾ ਬੋਲਣ ਦੋ।
2 ਮਿੰਟ, ਸਾਰੇ ਨਾਲ ਬੋਲਿਆ ਕਰੋ। ਇੱਕ ਮਿੰਟ।
ਓਏ, ਇੱਕ ਜਣਾ ਗੱਲ ਕਰੋ ਯਾਰ।
ਚਲੋ ਫੇਰ ਇੱਕ।
ਓਏ, 2 ਮਿੰਟ।
ਸਾਰੇ ਨਾਲ ਬੋਲਿਆ ਕਰੋ, ਸਾਰੇ ਨਾਲ ਬੋਲਿਆ ਕਰੋ।
ਜਿੰਨੀ ਸ਼ਾਂਤੀ ਨਾਲ ਉਹਨਾਂ ਨੇ ਗੱਲ ਕੀਤੀ, ਓਨੀ ਸ਼ਾਂਤੀ ਨਾਲ ਸੁਣ ਲਓ। ਬੋਲੋ ਜੀ ਤੁਸੀਂ।
ਜਦੋਂ ਅਸੀਂ ਆਏ ਆ ਬਾਈ ਜੀ ਇੱਥੇ, ਜਿਹੜੇ ਦੋ ਸੀ ਪਹਿਲੇ, ਉਹਨਾਂ ਤੋਂ ਸਾਨੂੰ ਤੋਂ ਕੌਣ ਲੈ ਕੇ ਗਿਆ? ਜਿਹੜੇ ਟਰੈਕਟਰ ਵਾਲੇ ਬੰਦੇ ਸੀਗੇ, ਉਹ ਮੇਰੇ ਮੂੰਹ ਤੇ ਇੱਥੇ ਸਾਹਮਣੇ ਲੈ ਆਓ, ਜੇ ਮੈਂ ਝੂਠ ਮਾਰਾਂ ਮੈਨੂੰ ਕਹਿ ਦਿਆ। ਜੋ ਮੈਂ ਤਿੰਨ ਉਹਨਾਂ ਬੰਦਿਆਂ ਨੂੰ ਪੁੱਛਿਆ, ਤੁਹਾਡੇ ਕੋਈ ਸੱਟ ਵੱਜੀ ਬਾਈ ਜੀ, ਮੈਡੀਕਲ ਚੱਲਣਾ ਜਾਂ ਫਸਟ ਏਡ ਦੀ ਲੋੜ ਆ ਜਾਂ ਤੁਹਾਡੇ ਪੇਨ ਹੋ ਰਹੀ, ਤੁਹਾਨੂੰ ਸਪਰੇਅ ਕਰਦੇ ਆ? ਉਹਨਾਂ ਨੇ ਕਿਹਾ ਬਾਈ ਸਾਨੂੰ ਕੋਈ ਪ੍ਰੋਬਲਮ ਨਹੀਂ। ਹੋ ਸਕਦਾ ਉਹਨਾਂ ਨੂੰ ਅੰਦਰੂਨੀ ਸੱਟ ਹੋਵੇ, ਸਾਨੂੰ ਅਸੀਂ ਇਹ ਨਹੀਂ ਕਹਿੰਦੇ ਵੀ ਸੱਟ ਨਹੀਂ ਹੋਣੀ ਉਹਨਾਂ ਦੇ। ਉਦੋਂ ਮੌਕੇ ਤੇ ਸਾਨੂੰ ਅਸੀਂ ਤਾਂ ਹੀ ਆਏ ਸੀ, ਗੱਡੀ ਲੈ ਕੇ ਆਏ।
ਮੌਕੇ ਦਾ ਤੇ ਪਤਾ ਵੀ ਨਹੀਂ ਲੱਗਦਾ ਜੀ, ਮੌਕੇ ਦਾ ਪਤਾ ਵੀ ਨਹੀਂ ਲੱਗਦਾਗਾ।
ਹੁਣ ਮੈਂ 10 ਵਾਰੀ ਕਹਿਤਾ ਵੀ ਆ ਬੰਦਾ ਤਿਆਰ ਆ, ਮੇਨ ਸੜਕ ਸੁਰੱਖਿਆ ਵਾਲਿਆਂ ਨੇ ਹੀ ਲੈ ਕੇ ਜਾਣਾ ਹੁੰਦਾ ਬੰਦਿਆਂ ਨੂੰ ਨਾ, ਵੀ ਬੰਦਾ ਤਿਆਰ ਆ, ਪੰਜੇ ਜਣੇ ਚੱਲੋ, ਐਡਮਿਟ ਕਰਾ ਕੇ ਆਉਂਦਾ ਆ। ਹੁਣ ਤੁਰਦੇ ਨਹੀਂ।
ਮੈਡਮ ਜੀ, ਸਾਡੇ ਤੋਂ ਪਹਿਲਾਂ
ਮੈਡਮ, ਜਿਹੜੇ ਜਦੋਂ ਲੈ ਕੇ ਗਏ।
ਇੱਕ ਮਿੰਟ ਯਾਰ, ਇੱਕ ਬੰਦਾ ਗੱਲ ਕਰੋ, ਇੱਕ ਬੰਦਾ ਗੱਲ ਕਰੋ।
ਇੱਕ ਜਣਾ, ਇੱਕ ਜਣਾ।
ਲੈ ਗਏ।
ਜਿਹਨੂੰ ਪੂਰਾ ਸਬੂਤ ਦਾ ਪਤਾ, ਇੱਕ ਜਣਾ ਗੱਲ ਕਰੋ।
ਤੁਹਾਡਾ ਫਾਇਦਾ ਹੋ ਗਿਆ, ਉਹਨਾਂ ਦਾ ਮੁਲਾਜ਼ਾ ਕਰਾਤਾ ਜੀ, ਤੁਹਾਡਾ ਫਿਰ ਵੀ ਫਾਇਦਾ ਭਾਵੇਂ
ਉਹਨਾਂ ਨੂੰ ਜੇ ਬਾਈ ਚਾਂਸ ਉਹ ਤਾਂ ਚੱਕ ਕੇ ਲੈ ਗਿਆ, ਜੇ ਸਾਡੇ ਬੰਦੇ ਦੇ ਸੱਟ ਜ਼ਿਆਦਾ ਵੱਜੀ ਹੁੰਦੀ।
ਆਹ ਖੜਾ ਮੂੰਹ ਤੇ ਬੰਦਾ।
ਇਹ ਬਾਅਦ ਵਿੱਚ ਆਏ ਨਾ। ਮੈਂ ਗੱਲ ਕਰ।
10 ਮਿੰਟ
ਜਿਹੜਾ ਤੁਹਾਡਾ ਮੁਲਾਜ਼ਮ ਹੀ ਆਇਆ ਜੀ, ਉਹ
ਸੜਕ ਸੁਰੱਖਿਆ ਵਾਲੀ ਗੱਡੀ ਨੂੰ ਮੇਨ ਇਹ ਬੰਦੇ ਆ।
ਯਾਰ, ਕਾਵਾਂ ਰੋਲੀ ਕਾ ਪਾਉਂਦੇ ਤੇ ਜੀ?
ਚੁੱਪ ਕਰੋ, ਚੁੱਪ ਕਰੋ, ਇੱਕ ਮਿੰਟ ਚੁੱਪ ਕਰੋ। ਜਿਹੜਾ ਮੁੰਡਾ ਇੱਥੋਂ ਲੰਘਿਆ, ਜਿਹੜਾ ਮੁੰਡਾ ਤੁਸੀਂ ਕਹਿੰਦੇ ਆ ਵੀ ਉਹਨੂੰ ਲੈ ਕੇ ਗਿਆ, ਉਹਦੀ ਤੇ ਅੱਜ ਥਾਣੇ ਵਿੱਚ ਡਿਊਟੀ ਹੈ ਨਹੀਂ ਸੀ। ਉਹ ਮੇਲਾ ਡਿਊਟੀ ਤੋਂ ਆਇਆ ਸੀ, ਉਹ ਲੰਘ ਰਿਹਾ ਸੀ, ਗੁਰੂ ਹਰਸਹਾਏ ਦਾ ਰਹਿਣ ਵਾਲਾ ਆ, ਉਹ ਲੰਘ ਰਿਹਾ ਸੀ। ਸਭ ਤੋਂ ਪਹਿਲਾਂ ਫੋਨ ਵੀ ਉਹਨੇ ਹੀ ਕੀਤਾ ਵੀ ਐਕਸੀਡੈਂਟ ਹੋ ਗਿਆ। ਉਹਨੂੰ ਲੱਗਾ ਵੀ ਲੇਡੀਜ਼ ਦੇ ਜ਼ਿਆਦਾ ਸੱਟ ਹੈ।
ਲੇਡੀ ਦੇ ਮੈਡਮ, ਇੱਕ ਮਿੰਟ, ਇੱਕ ਮਿੰਟ, ਮੈਡਮ ਜੀ, ਲੇਡੀ ਦੀ ਉੱਤਰ ਆਪਦੀ ਵੀਡੀਓ
ਗੱਲ ਤਾਂ ਸੁਣੋ ਯਾਰ।
ਸਰਪੰਚ,
ਕਰਦੇ ਆ ਕਿ ਨਹੀਂ ਸਾਰੇ?
ਅੱਛਾ, ਹੁਣ ਤੁਸੀਂ ਇੱਥੋਂ ਹਿਸਾਬ ਲਾ ਸਕਦੇ ਹੋ ਕਿ ਉਹ ਇੱਕ ਛੋਟਾ ਆ, ਹੱਲੇ ਉਹ ਨਵਾਂ ਭਰਤੀ ਆ।
ਮੁਲਾਜ਼ਮ ਤਾਂ ਹੈਗਾ ਮੈਡਮ।
ਉਹ ਬੇਸ਼ੱਕ ਛੋਟਾ। ਬੰਦੀ ਨੌਜਵਾਨ ਭਾਰਤ ਸਭਾ, ਦੀਪ ਸਿੰਘ ਵਾਲਾ ਮੇਰਾ ਪਿੰਡ ਆ। ਸਾਨੂੰ ਜਦੋਂ ਪਤਾ ਲੱਗਾ ਕਿ ਇੱਥੇ ਐਕਸੀਡੈਂਟ ਹੋਇਆ ਸੀ, ਉਦੋਂ ਦੇ ਹੀ ਪਹੁੰਚੇ ਹੋਏ ਆ। ਤੇ ਕਿਰਪਾ ਕਰਕੇ ਇੱਕ ਬੇਨਤੀ ਆ।
ਬਾਈ ਯਾਰ ਸੁਣ ਲਓ ਬਈ, ਸੁਣ ਲਓ।
ਆਪਾਂ ਨੂੰ ਜੇ ਮੁਲਾਜ਼ਮ ਵੀ ਆਏ ਨਾ, ਜਿਹੜੀ ਗੱਲ ਕਰਦੇ ਆਪਾਂ ਨੂੰ ਗੱਲ ਸੁਣ ਲੈਣੀ ਚਾਹੀਦੀ ਆ, ਠੀਕ ਆ? ਜਿਹੜਾ ਆਪਣਾ ਧਰਨਾ ਪ੍ਰਦਰਸ਼ਨ ਆ, ਜਦੋਂ ਤੱਕ ਆਪਾਂ ਸੈਟੀਸਫਾਈ ਨਹੀਂ ਹੁੰਦੇ, ਜਦੋਂ ਤੱਕ FIR ਦੀ ਨਕਲ ਨਹੀਂ ਦਿੰਦੇ, ਆਪਾਂ ਧਰਨਾ ਹੀ ਰੱਖਣਾ।
ਠੀਕ ਹੈ ਜੀ।
ਬੈਠੇ ਆਪਾਂ, ਪਰ ਇੱਕ ਗੱਲ ਆ, ਜਦੋਂ ਕੋਈ ਗੱਲ ਕਰਨ ਆਉਂਦਾ ਉਦੋਂ ਕੱਲਾ ਕੱਲਾ ਬੰਦਾ ਸ਼ਾਂਤੀ ਨਾਲ ਗੱਲ ਕਰੋ। ਰੌਲਾ ਪਾਵਾਂਗੇ, ਕਿਸੇ ਦੀ ਗੱਲ ਦੀ ਕੋਈ ਸਮਝ ਨਹੀਂ ਆਉਂਦੀ।
ਗੱਲ ਸੁਣੋ, ਅਫਸਰ ਦੀ ਗੱਲ ਸੁਣੋ।
ਠੀਕ ਆ।